ਆ ਮੇਰਾ ਭਤੀਜਾ ਮੇਸਰੀ ਰਹਿੰਦਾ, ਮਿਸਤਰੀ ਆ, ਤਿੰਨ ਕਰੰਡੀਆਂ ਪਈਆਂ।
ਇੱਧਰ ਆ ਜਾ।
ਆ ਬੋਨੇ ਦਾ ਮੈਂ ਬੰਦਾ ਮਹਿਰੋਂ ਸ਼ਰਮਾ ਪੈਸੇ ਕੱਢਦਾ ਆ, ਏਟੀਐਮ ਆ ਗੂਠੇ ਵਾਲਾ।
ਹਾਂ ਹਾਂ
ਠੀਕ ਹੈ।
ਆ ਮੇਰੀ ਆਪਦੀ ਕੁੜੀ ਖੜੀ ਮੇਲੋ।
ਠੀਕ ਹੈ।
ਆ ਮੇਰਾ ਦੋਹਤਾ ਲੱਖਾ, ਆਵੇ ਲਿਖਿਆ ਵੀ ਹੈ।
ਹਾਂ ਹਾਂ ਹਾਂ।
ਹੂੰ।
ਆਹ
ਆ ਇਹ ਨਾਈ ਦਾ ਰਾਜੂ ਨਾਈ ਕੈਂਚੀ।
ਹੂੰ, ਰਾਜੂ ਲਿਖਿਆ ਜੀ।
ਕੈਂਚੀ।
ਹਾਂ।
ਅੱਛਾ।
ਆ ਮੇਰੀ ਸਾਲੀ ਆ ਨਾਂਗੇ ਸਨਾ ਪਾਛੋ, ਆ ਵੀ ਲਿਖਿਆ ਹੋਇਆ।
ਹਾਂ। ਅੱਛਾ ਅੱਛਾ।
ਹਾਂ, ਠੀਕ ਹੈ।
ਆ ਮੇਰਾ ਆਪਦਾ ਨੰਬਰ ਆ ਸਤਾਸੀ ਦੋ ਸੱਤਰ ਸਤਾਈ ਜ਼ੀਰੋ ਅੱਸੀ।
ਹੂੰ।
ਠੀਕ ਹੈ। ਇਹ ਤੇ ਫਿਰ ਬਾਪੂ ਕੋਈ ਲਾਈ ਨਹੀਂ ਨਿਸ਼ਾਨੀ?
ਇਹਦਾ ਮੈਨੂੰ ਹੀ ਯਾਦ ਆ।
ਬੰਦਾ ਜਿਹਾ ਹੀ ਬਣਾ ਲੈਂਦਾ, ਹੋਰ ਨਹੀਂ।
ਬੰਦਾ ਕੀ ਕੋਈ ਬੁੜੀ ਬਣਾ ਆ।
ਠੀਕ ਹੈ।
ਜਤਿੰਦਰ ਡੈਰੀ ਵਾਲਾ, ਦੋ ਡਰਮ ਦੁੱਧ ਵਾਲੇ ਪਏ।
ਹਾਂ। ਠੀਕ ਹੈ।
ਆ ਰੇੜ ਮੈਂ ਉਹ ਦਰਿਆ ਤੇ।
ਹਾਂ।
ਹਾਂ।
ਨਹੀਂ ਨਹੀਂ, ਇਹ ਹੈਗਾ ਟਰਾਲਾ ਰੇਤੇ ਵਾਲਾ
ਅੱਛਾ
ਠੀਕ ਹੈ।
ਸਾਹਿਬ।
ਹਾਂ।
ਅੱਛਾ।
ਬਲਵੀਰ ਫੌਜੀ।
ਹੂੰ।
ਹਾਂ।
ਆ ਰਫਲ ਹੈ,
ਹੂੰ।
ਅੱਛਾ।
ਆ ਉਹਦਾ ਨਾਂ ਹੈ।
ਅੱਛਾ।
ਆ ਇੱਕ ਸਾਡੀ ਨੂੰਹ ਆ, ਉਹਨੂੰ ਬਿੱਲੀ ਬਿੱਲੀ ਕਹਿੰਦੇ ਸੀ, ਆ ਬਿੱਲੀ ਆ, ਮੋਗੇ ਰਹਿੰਦੀ, ਆਵੇ ਉਹਦਾ ਨਾਂ।